ਕਦੇ ਪਿੰਡ 'ਚ ਆਪਾਂ ਆਦੇ ਪਿੰਡ 'ਚੋਂ ਉਗਰਾਹੀ ਕਰਕੇ ਫਲਾਣੇ ਥਾਂ ਲੰਗਰਾਂ 'ਚ ਭੇਜ ਗਏ, ਕਦੇ ਪਿੰਡ 'ਚ ਸੋਚਿਆ ਵੀ ਫਲਾਨਿਆਂ ਦੀ ਕੁੜੀ ਜਾਂ ਧੀ ਭੈਣ ਵਿਆਹੁਣ ਵਾਲੀ ਹੈ, ਮਗਰੋਂ ਆਪਾਂ ਉਹਨਾਂ ਦੀਆਂ ਇੱਜ਼ਤਾਂ ਤੱਕਦੇ ਹਾਂ ਗਰੀਬਾਂ ਦੀਆਂ, ਤੇ ਕਿੱਥੇ ਉਹ ਜਦੋਂ ਵਿਆਹੁਣ ਦੇ ਲਾਇਕ ਹੋ ਜੇ ਸਾਰੇ ਇਕੱਠੇ ਹੋ ਕੇ ਉੱਥੇ ਫੇਰੇ ਦੇ ਦਈਏ ਉਹਨਾਂ ਨੂੰ, ਵਿਆਹ ਦਈਏ ਬੱਚੀਆਂ ਨੂੰ, ਕਿੱਡੀ ਵੱਡੀ ਗੱਲ ਹੈ ਇਹ।
ਸਹੀ ਕਿਹਾ।
ਜੇ ਉਹ ਗਰੀਬਾਂ ਕੋਲੇ ਵਸਤਰ ਹੈ ਨਹੀਂ, ਵਸਤਰ ਦੇ ਦਈਏ, ਬਾਹਰਲੇ ਕੋਈ ਜ਼ਿਆਦਾ ਚੰਗੇ ਹੋ ਗਏ ਆਪਾਂ ਨੂੰ? ਜੇ ਹਰ ਇੱਕ ਪਿੰਡ ਦੇ ਵਿੱਚ ਮਾਇਆ ਧਾਰੀ ਹਰ ਇੱਕ ਪਿੰਡ ਦੇ ਵਿੱਚ ਹੈ, ਹਰ ਇੱਕ ਪਿੰਡ ਦੇ ਵਿੱਚੋਂ ਉਗਰਾਹੀ ਹੁੰਦੀ ਹੈ, ਸੁਣਨ ਵਾਲੀ ਗੱਲ ਹੈ, ਹਰ ਇੱਕ ਪਿੰਡ ਦੇ ਵਿੱਚੋਂ ਕਣਕ ਇਕੱਠੀ ਹੁੰਦੀ ਹੈ, ਥੋੜੀ ਕਣਕ ਇਕੱਠੀ ਕਰਦੇ ਕਿੰਨੀਆਂ ਕਿੰਨੀਆਂ ਉਗਰਾਹੀਆਂ ਹੋ ਗਈਆਂ। ਕਦੇ ਉਹ ਉਗਰਾਹੀਆਂ ਵਾਲਿਆਂ ਨੇ ਇਕੱਠਾ ਕਰਕੇ ਤੁਹਾਨੂੰ ਕਦੇ ਕਿਸੇ ਗਰੀਬ ਨੂੰ ਦਾਣਾ ਦਿੱਤਾ ਹੈ? ਕਦੇ ਗਰੀਬ ਨੂੰ ਕਦੇ ਚੋਲਾ ਦਿੱਤਾ ਉਹਨਾਂ ਨੇ? ਓਏ ਮਰ ਜਾਓ, ਨੱਕ ਡਬੋ ਕੇ ਭਾਲਦੇ ਰਾਜ ਆ ਅਸੀਂ। ਕਿਹਦੀਆਂ ਮਦਦਾਂ ਕਰੀ ਜਾਂਦੇ ਇਹ ਪਖੰਡੀ ਸਾਧਾਂ ਦੀਆਂ? ਉਹ ਕਿੱਥੇ ਖਾਲਸੇ ਦੇ ਰੂਪ ਦੇ ਵਿੱਚ ਪਹਿਲਾਂ ਫੌਜਾਂ ਜਾਂਦੀਆਂ ਸੀ, ਤੁਸੀਂ ਨਹੀਂ ਮੱਛੜੀਆਂ ਦਿੰਦੇ ਸੀ ਫੌਜਾਂ ਨੂੰ, ਤੁਰੇ ਜਾਂਦੇ ਨੂੰ ਨਹੀਂ ਜਾ ਕੇ ਗੱਫੇ ਦਿੰਦੇ ਸੀ, ਜਿਹਨੂੰ ਖਾਲਸਾ ਕੀ ਆਂਹਦਾ ਸੀ?
ਬਿਲਕੁਲ ਸਹੀ। ਹੂੰ
ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ ਨੇ ਕੀ ਕਰਿਆ ਸੀ? ਕੀ ਟੈਕਸ ਲਿਆ ਸੀ? ਉਹ ਟੈਕਸ ਆ ਖਾਲਸੇ ਦਾ ਤੁਹਾਡੇ ਗ੍ਰਸਤੀਆਂ ਤੋਂ।
ਹੂੰ
ਇਹ ਟੈਕਸ ਫੌਜਾਂ ਨੂੰ ਦਿਓ, ਤੁਹਾਨੂੰ ਫੇਰ ਪਤਾ ਲੱਗੂ ਵੀ ਫੌਜਾਂ ਕੀ ਕਰਦੀਆਂ। ਜਦੋਂ ਉਹ ਫੌਜਾਂ ਸਾਡੇ ਨਾਲ, ਹੁਣ ਗਰੀਬ ਸਿੰਘ ਇੰਨੇ ਆ ਜਿਹੜਿਆਂ ਕੋਲੇ ਪਾਉਣ ਨੂੰ ਚੋਲੇ ਨਹੀਂ ਤੇ ਉਹ ਤਿਆਰ ਪਰ ਤਿਆਰ ਨੇ ਉਹ।
ਹੂੰ
ਅਸੀਂ ਅਸੀਂ ਨੱਕ ਡਬੋ ਕੇ ਮਰਨ ਵਾਲਾ ਪੁੱਛਣ ਵਾਲੇ ਲੈ ਕੇ ਦੇਣਗੇ ਜਾਂ ਜਿਹੜੇ ਤੁਰਤ ਦਾ।
ਸਤਿ ਸ੍ਰੀ ਅਕਾਲ।